ਬੰਦੇ ਦੇ ਪੱਲੇ ਕੱਖ ਨਹੀਂ, ਸਾਰੀ ਸ਼ਕਤੀ ਜਨਾਨੀ ਦੇ ਵਿੱਚ ਹੈ। ਲੈ ਆ ਬੰਦਾ ਆ ਘੋਗਾ ਜਿਹਾ, ਆ ਲੈ ਦੇਖ, ਆ ਜਨਾਨੀ ਜਿਵੇਂ ਮਰਜ਼ੀ ਬੰਦੇ ਨੂੰ ਨਚਾਈ ਜਾਵੇ। ਆ ਲੈ ਦੇਖ ਆ ਕਿਵੇਂ ਮਿਲਦਾ ਫਿਰਦਾ। ਪਰ ਜੇ ਜਨਾਨੀ ਨੇ ਬਾਹਲਾ ਨਚਾਇਆ, ਫੇਰ ਇਹ ਨੱਚਦਾ ਨੱਚਦਾ ਕਿਸੇ ਹੋਰ ਦੀ ਸ਼ਰਨ 'ਚ ਵੀ ਜਾ ਸਕਦਾ। ਤੇ ਜੇ ਇਹ ਕਿਸੇ ਹੋਰ ਦੇ ਸੰਪਰਕ 'ਚ ਇੱਕ ਵਾਰੀ ਆ ਗਿਆ ਨਾ, ਫਿਰ ਜਿੰਨਾ ਮਰਜ਼ੀ ਜ਼ੋਰ ਲਾਈ ਚਲੋ, ਰੋਈ ਪਿੱਟੀ ਜਾਓ, ਫੇਰ ਨਹੀਂ ਮੁੜਦਾ ਇਹ। ਮੈਂ ਨਹੀਂ ਕਹਿੰਦਾ, ਸਾਇੰਸ ਕਹਿੰਦੀ ਹੈ। ਪਰ ਇਹ ਵੀ ਗੱਲ ਹੈ, ਜੇ ਜਨਾਨੀ ਬੰਦੇ ਨੂੰ ਪਿਆਰ ਨਾਲ ਰੱਖੇ ਨਾ, ਫਿਰ ਜਾਂਦਾ ਵੀ ਕਿਤੇ ਨਹੀਂ, ਫਿਰ ਜਿੰਨੀਆਂ ਮਰਜ਼ੀ ਸੰਪਰਕ ਚ ਆਈ ਜਾਣ। ਆ ਲੈ।
ਉਹ ਮੈਗਨੇਟ ਛੋਟੀ ਹੈ।
ਪੁਆਇੰਟ ਟੂ ਬੀ ਨੋਟਡ ਵਕੀਲ ਸਾਹਿਬ, ਉਹ ਵੀ ਤਾਂ ਛੋਟੀ ਹੈ ਨਾ। ਦੇਖੋ, ਜੇ ਆਪਾਂ ਜਵਾਕ ਨੂੰ ਕਹੀ ਜਾਵਾਂਗੇ ਵੀ ਮਿੱਟੀ 'ਚ ਨਾ ਖੇਡ, ਮਿੱਟੀ 'ਚ ਨਾ ਖੇਡ, ਮਿੱਟੀ 'ਚ ਨਾ ਖੇਡ, ਫਿਰ ਬੱਚੇ ਦੀ ਕਿਉਰਿਓਸਿਟੀ ਪੈਦਾ ਹੁੰਦੀ ਹੈ ਵੀ ਮਿੱਟੀ 'ਚ ਐਸਾ ਕੀ ਹੈ ਕਿ ਮੈਨੂੰ ਰੋਕ ਰਹੇ ਨੇ ਨਾ। ਜੇ ਆਪਾਂ ਜਵਾਕ ਨੂੰ ਕਹਾਂਗੇ ਜਾ ਓਏ ਲਿਬੜ ਜਾ ਕੇ ਸੱਟ ਸੁੱਟ ਲਵਾ, ਫਿਰ ਆਪ ਹੀ ਨਹੀਂ ਮਿੱਟੀ ਵੱਲ ਮੂੰਹ ਕਰਦਾ ਜਵਾਕ। ਮੈਂ ਨਹੀਂ ਕਹਿੰਦਾ, ਨੈਤਿਕ ਸਿੱਖਿਆ ਕਹਿੰਦੀ ਹੈ। ਆ ਬਿਰਜੂ ਦੇ ਦੇਖ ਲੈ, ਬਿਰਜੂ ਦਾ ਪਿਓ ਦੇ ਬਾਲ ਬਾਲ ਗਿਰਵੀ ਪਏ ਸੀ ਲਾਲੇ ਦੇ ਕੋਲੇ, ਫੇਰ ਵੀ ਬਿਰਜੂ ਦੀ ਗਰਾਰੀ ਕਿੱਥੇ ਅੜੀ ਹੈ? ਮੇਰੀ ਮਾਂ ਕੇ ਕੰਗਨ ਲੁਟਾ ਦੇ ਲਾਲਾ। ਇਹ ਜਿਹੜੀ ਬੰਦੇ ਦੀ ਜ਼ਿੰਦਗੀ ਹੈ ਨਾ, ਇਹ ਔਰਤ ਨੂੰ ਸਮਰਪਿਤ ਹੈ। ਮੈਂ ਨਹੀਂ ਕਹਿੰਦਾ, ਫਿਲਮਾਂ ਕਹਿੰਦੀ ਹੈ।
ਅੱਛਾ, ਨਹੀਂ, ਮੈਂ ਸਮਝ ਗਈ ਤੇਰਾ ਸਮਰਪਣ।
ਹੈ?
ਹਾਂ।
ਹਾਏ ਸ਼ੁਕਰ ਆ ਪੁੱਤ, ਤੂੰ ਸਮਝ ਗਈ। ਮੈਨੂੰ ਤਾਂ ਡਰ ਪੈ ਗਿਆ ਸੀ ਕਿ ਤੂੰ ਉਹਨਾਂ ਜਨਾਨੀਆਂ ਚੋਂ ਤਾਂ ਨਹੀਂ ਜਿਹੜੀਆਂ ਜੋਕਾਂ ਵਾਂਗੂ ਬੰਦੇ ਦਾ ਖੂਨ ਪੀ ਜਾਂਦੀਆਂ ਤੇ ਫੇਰ ਵੀ ਸੱਚ ਨਹੀਂ ਮੰਨਦੀਆਂ। ਬੰਦਾ ਚਾਹੇ ਦਿਲ ਖੋਲ ਕੇ ਰੱਖ ਦੇਵੇ, ਪਰ ਧੇਲੇ ਜਿੰਨਾ ਯਕੀਨ ਨਹੀਂ ਕਰਦੀਆਂ।